ਸਭ ਤੋਂ ਪਹਿਲਾਂ ਤੇ ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ। ਸੋ ਇਸ ਪਾਵਨ ਦਿਹਾੜੇ ਦੇ ਮੌਕੇ ਮਾਲਕ ਦੀ ਕਿਰਪਾ ਹੋਈ, ਅੱਜ ਦਰਸ਼ਨ ਹੋਏ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੋ ਪ੍ਰਮਾਤਮਾ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ ਤੇ ਸਰਬੱਤ ਦਾ ਭਲਾ ਜਿਹੜਾ ਪੂਰੇ ਪੰਜਾਬ ਵਾਸੀਆਂ ਦਾ, ਜਿੱਥੇ ਵੀ ਗੁਰੂ ਨਾਨਕ ਦੀ ਸੰਗਤ ਵਸਦੀ ਹੈ, ਬਾਬਾ ਨਾਨਕ ਦੀ ਸ਼ੁਰੂ ਤੋਂ ਦਇਆ ਰਹੀ ਹੈ ਕਿ ਪੂਰੇ ਸੰਸਾਰ ਦੇ ਮਾਲਕ ਬਣ ਕੇ ਸੇਵਾ ਜਿਹੜੇ ਸੇਵਾਦਾਰ ਜਿਹੜੇ ਕਰਦੇ ਆ ਪੂਰੇ ਹਿੰਦੁਸਤਾਨ ਦੇ, ਪੂਰੇ ਵਰਲਡ 'ਚ। ਸੋ ਮੈਂ ਸਾਰਿਆਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਮੰਗਦਾ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਨਿਮਾਣੇ ਨੂੰ ਇਸੇ ਤਰ੍ਹਾਂ ਹੀ ਜਿਹੜੀ ਪੰਜਾਬ ਦੀ ਸੇਵਾ ਬਖਸ਼ੀ ਹੋਈ ਹੈ, ਨਿਮਾਣਾ ਬਣ ਕੇ, ਸੇਵਾਦਾਰ ਬਣ ਕੇ ਮੈਂ ਸੇਵਾ ਨਿਭਾਉਂਦਾ।
ਅੱਜ ਵੱਡੀ ਰਾਹਤ ਮਿਲੀ ਹੈ ਲੋਕਾਂ ਨੂੰ। ਅੱਜ ਸਾਹਿਬ ਕੇਜਰੀਵਾਲ ਮਾਨਸਾ ਪਹੁੰਚੇ ਸਨ।
ਦੇਖੋ, ਬਹੁਤ ਜ਼ਿਆਦਾ ਜਿਹੜੀ ਪਰੇਸ਼ਾਨੀ ਪੰਜਾਬ ਦੇ ਲੋਕਾਂ ਨੂੰ ਆਉਂਦੀ ਸੀ ਰਜਿਸਟਰੀਆਂ ਵੇਲੇ, ਇੰਤਕਾਲ ਵੇਲੇ, ਫਰਦ ਵੇਲੇ। ਸੋ ਉਹਦੀ ਜਿਹੜੀ ਹੈ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜੀ ਜਮ੍ਹਾਂਬੰਦੀ ਜਿਹੜਾ ਔਨਲਾਈਨ ਸੇਵਾਵਾਂ ਜਿਹੜੀਆਂ ਚਾਲੂ ਹੋਈ ਹੈ। ਸੋ ਪੂਰੇ ਪੰਜਾਬ ਵਾਸੀਆਂ ਨੂੰ ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਹੁਣ ਪਾਰਦਰਸ਼ੀ ਤਰੀਕੇ ਨਾਲ ਔਨਲਾਈਨ ਰਾਹੀਂ ਆਪਣੇ ਮੋਬਾਈਲ ਤੇ WhatsApp ਰਾਹੀਂ ਹਰ ਸੇਵਾ ਜਿਹੜੀ ਆ ਉਪਲਬਧ ਕਰ ਸਕਦੇ ਆ। ਸੋ ਪੂਰੇ ਪੰਜਾਬ ਵਾਸੀਆਂ ਨੂੰ ਅੱਜ ਮੈਂ ਮੁਬਾਰਕਬਾਦ।
ਉਹਦਾ ਭ੍ਰਿਸ਼ਟਾਚਾਰ ਜਿਹੜਾ ਖਤਮ ਹੋ ਗਿਆ ਜੀ, ਜਿਹੜੇ ਪੈਸੇ ਦਾ ਲੈਣ ਦੇਣ
ਇਸੇ ਮੌਕੇ
ਨਹੀਂ ਦੇਖੋ, ਜਿਵੇਂ ਮੋਹਨ ਸਿੰਘ ਦੇ ਉੱਤੇ ਜੇ ਲਾਈਨ ਮਾਰ ਕੇ ਸੋਹਣ ਸਿੰਘ ਕਰ ਦਿੰਦੇ ਤੇ ਕਈ ਕਈ ਸਾਲ ਲੱਗ ਜਾਂਦੇ ਸੀ ਉਸ ਆਪਣਾ ਨਾਮ ਸਹੀ ਕਰਾਉਣ ਵਾਸਤੇ, ਬਿਨਾਂ ਪੈਸੇ ਦੇਣ ਤੋਂ ਬਾਅਦ ਵੀ ਸਹੀ ਨਹੀਂ ਹੁੰਦਾ ਸੀ, ਕਿਉਂਕਿ ਇਹ ਜਿਹੜੀਆਂ ਪੁਰਾਣੀਆਂ ਆਦਤਾਂ ਪਈਆਂ ਸੀ ਪੰਜਾਹ ਸਾਲਾਂ ਦੀਆਂ, ਪਿੱਛੇ ਤੋਂ ਚੱਲਦਾ ਹੈ ਪਟਵਾਰੀ, ਤਹਿਸੀਲਦਾਰ, ਕਣਗੋ, ਮੈਂ ਤਾਂ ਕਹੂੰਗਾ ਲੀਡਰ, ਕਿਉਂਕਿ ਜਦੋਂ ਵੀ ਜਿਹੜੀ ਕਰਪਸ਼ਨ ਹੈ ਜੋ ਉੱਪਰੋਂ ਬੰਦ ਹੋਏਗੀ, ਥੱਲਿਓਂ ਬੰਦ ਹੋਏਗੀ।
ਲੋਕ ਬੜੀ ਪਰੇਸ਼ਾਨ ਸੀ ਅਫਸਰਾਂ।
ਹੁਣ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਪੰਜਾਬ ਨੇ ਇਮਾਨਦਾਰ ਸਰਕਾਰ ਬਣਾਈ ਹੋਈ ਹੈ। ਸੋ ਅਸੀਂ ਗੁਰੂ ਘਰ ਖੜ੍ਹੇ ਹਾਂ, ਪੂਰੀ ਇਮਾਨਦਾਰੀ ਨਾਲ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਸੁਖਾਲੀਆਂ ਹੋ ਸਕਣ। ਹਰ ਰੋਜ਼ ਨਵੇਂ ਤੋਂ ਨਵਾਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਸ਼ਿਸ਼ ਕਰ ਰਹੇ ਆ ਕਿ ਲੋਕਾਂ ਨੂੰ ਇੱਕ ਰੁਪਿਆ ਵੀ ਰਿਸ਼ਵਤ ਨਾ ਦੇਣੀ ਪਵੇ ਤੇ ਉਹਨਾਂ ਦਾ ਜਿਹੜਾ ਕੰਮ ਹੈ ਬਹੁਤ ਆਸਾਨੀ ਨਾਲ ਹੋਵੇ। ਉਸੇ ਸੇਵਾਵਾਂ ਨੂੰ ਅੱਜ ਵੀ ਬਹੁਤ ਵੱਡੀ ਰਾਹਤ ਦੇ ਕੇ ਗਏ ਨੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦਾ ਕਿ ਸੇਵਾਵਾਂ ਇਸ ਤਰ੍ਹਾਂ ਚਾਲੂ ਰਹਿਣਗੀਆਂ। ਸੋ ਅਸੀਂ ਤੁਹਾਡੇ ਨਿਮਾਣੇ ਦੇ ਸੇਵਾਦਾਰ ਹਾਂ, ਗੁਰੂ ਘਰ ਖੜ੍ਹ ਕੇ ਕਹਿੰਦੇ ਹਾਂ ਕਿ ਸੇਵਾਦਾਰ ਬਣ ਕੇ ਸੇਵਾ ਨਿਭਾਵਾਂਗੇ।
ਲੁਧਿਆਣੇ 'ਚ ਜਿਮਨੀ ਚੋਣਾਂ ਚੱਲ ਰਹੀਆਂ ਜੀ, ਕਿੱਦਾਂ ਦਾ ਲੋਕਾਂ ਦਾ?
ਨਹੀਂ, ਉਹ ਇੱਕ ਤਰਫਾ ਹੀ ਹੈ ਜੀ, ਬਹੁਤ ਵੱਡੀ ਜਿੱਤ ਹੋ ਰਹੀ ਹੈ, ਕਿਉਂਕਿ ਸੰਜੀਵ ਅਰੋੜਾ ਜੀ ਨਿਮਾਣੇ ਦੇ ਸੇਵਾਦਾਰ ਹੈ, ਲੋਕਾਂ ਦੇ ਸੇਵਾਦਾਰ ਹੈ, ਦੂਜੇ ਪਾਸੇ ਹੰਕਾਰ ਹੈ। ਸੇਵਾਦਾਰ ਤੇ ਹੰਕਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸੇਵਾਦਾਰ ਹੀ ਜਿੱਤਦੇ ਨੇ।
ਹਾਂ, ਬੀਤੇ ਦਿਨ ਇੱਕ ਬਜ਼ੁਰਗ ਦੀ ਕੁੱਟਮਾਰ ਕੀਤੀ, ਇੱਕ ਨੌਜਵਾਨ ਦੀ ਕੁੱਟਮਾਰ ਹੋਈ ਹੈ। ਕੀ ਦੇਖਦੇ ਹੋ ਕਿ ਮੌਕੇ ਸਰਕਾਰ ਆ ਇਸ ਤਰ੍ਹਾਂ ਜਿਹੜਾ ਜਿਹੜਾ ਕੁੱਟਮਾਰ ਕਰਨੀ ਜਾਇਜ਼ ਹੈ?
ਨਹੀਂ ਦੇਖੋ, ਜਿਹੜਾ ਜਿੰਨੇ ਵੀ ਇਸ ਨੌਜਵਾਨ ਦੀ ਕੁੱਟਮਾਰ ਕੀਤੀ ਜਾਂ ਬਜ਼ੁਰਗ ਦੀ ਕੀਤੀ, ਜਿਹਨਾਂ ਨੇ ਇਹ ਗਲਤੀ ਕੀਤੀ ਉਹ 'ਤੇ ਕਾਰਵਾਈ ਹੋਏਗੀ।
ਕੋਈ ਐਕਸ਼ਨ ਲਿੱਤਾ ਸਰਕਾਰ ਨੇ?
ਹੁੰਦਾ ਕੀ ਸੀ, ਪਹਿਲਾਂ ਦੀਆਂ ਸਰਕਾਰਾਂ, ਪਹਿਲਾਂ ਦੇ ਲੀਡਰ ਗਲਤ ਬੰਦੇ ਨਾਲ ਖੜ੍ਹਦੇ ਸੀ, ਹੁਣ ਉਹ ਟਾਈਮ ਨਹੀਂ ਰਿਹਾ। ਹਮੇਸ਼ਾ ਹੀ ਸੱਚਾਈ ਦੇ ਨਾਲ ਖੜ੍ਹਦੇ ਆ। ਸੋ ਅੱਜ ਵੀ ਜੇ ਉਹ- ਉਹਨਾਂ ਬੰਦਿਆਂ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਾਰਵਾਈ ਹੋਏਗੀ ਹੋਏਗੀ, ਕਿਉਂਕਿ ਮੇਰੇ ਧਿਆਨ 'ਚ ਜੇ ਆਇਆ ਨਹੀਂ, ਮੈਂ ਸਵੇਰ ਦਾ ਇੱਥੇ ਸੀ ਅੱਜ, ਉਸ ਤੋਂ ਬਾਅਦ ਗੁਰੂ ਘਰ ਆ ਗਏ। ਜਿਸ ਨੇ ਵੀ ਗਲਤ ਕਰੂਗਾ ਉਹ 'ਤੇ ਜਿਹੜੀ ਹੈ ਕਾਰਵਾਈ ਹੋਏਗੀ। ਆਪਾਂ ਦੇਖ ਹੀ ਰਹੇ ਹਾਂ ਪਿੱਛੇ ਅ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਜਿਹੜਾ ਵੀ ਕੋਈ ਲੋਕ ਦੱਸਦੇ ਆ ਕਿ ਸਾਡੇ ਪਿੰਡ ਨਸ਼ਾ ਵਿਕਦਾ, ਉੱਤੇ ਨਾਲ ਦੀ ਨਾਲ ਕਾਰਵਾਈ ਹੋਊ।